ਅਮੀਰ ਹੋਵੇ, ਗਰੀਬ ਹੋਵੇ, ਫਲਾਣੇ ਦਾ ਸਾਲਾ ਹੋਵੇ, ਫਲਾਣੇ ਦਾ ਜੀਜਾ ਹੋਵੇ, ਕਿਸੇ ਦਾ ਪੁੱਤ ਹੋਵੇ, ਜਿਹੜਾ ਪੰਜਾਬ 'ਚ ਨਸ਼ਾ ਵੇਚੂਗਾ ਉਹ ਜੇਲ੍ਹ ਦੇ ਵਿੱਚ ਜਾਊਗਾ ਤੇ ਉਹਦੀ ਪ੍ਰਾਪਰਟੀ ਜ਼ਬਤ ਹੋਊਗੀ। ਨਸ਼ੇ ਉੱਤੇ ਕਿਸੇ ਨਾਲ ਕੋਈ ਲਿਹਾਜ਼। ਦੋ ਹਜ਼ਾਰ ਨੌਂ ਦੇ ਵਿੱਚ ਸਿਰਫ ਕੁਝ ਹਜ਼ਾਰ ਸਿਰਫ ਕੁਝ ਹਜ਼ਾਰ ਲੋਕ ਇਸ ਨਸ਼ੇ ਦੇ ਦਲਦਲ 'ਚ ਸੀ ਤੇ ਦੋ ਹਜ਼ਾਰ ਪੰਦਰਾਂ ਤੱਕ ਸਾਢੇ ਨੌਂ ਲੱਖ ਉਹ ਅੰਕੜਾ ਹੋ ਗਿਆ, ਸਾਢੇ ਨੌਂ ਲੱਖ, ਦੋ ਹਜ਼ਾਰ ਨੌਂ ਤੋਂ ਲੈ ਕੇ ਦੋ ਹਜ਼ਾਰ ਪੰਦਰਾਂ। ਹੁਣ ਤੁਸੀਂ ਸਮਝ ਲਓ ਕਿ ਕੌਣ ਸੀ ਦੋ ਹਜ਼ਾਰ ਨੌਂ ਤੋਂ ਦੋ ਹਜ਼ਾਰ ਪੰਦਰਾਂ ਤੱਕ। ਤੇ ਪੰਜਾਬ ਦੇ ਵਿੱਚ ਇਦਾਂ ਦੇ ਗਾਣੇ ਬਣੇ ਜਿਹੜੇ ਸਾਡਾ ਸੰਗੀਤ ਹੁੰਦਾ ਨਾ, ਉਹ ਜੋ ਆਲੇ ਦੁਆਲੇ ਦਾ ਵਾਤਾਵਰਨ ਉਹ ਦਿਖਾਉਂਦਾ। ਪੰਜਾਬ ਦੇ ਇੱਕ ਨਾਮੀ ਗਾਇਕ ਨੇ ਗਾਣਾ ਗਾਇਆ, ਸਰਕਾਰਾਂ ਹੀ ਵਿਕਾਉਂਦੀਆਂ ਤਾਂ ਚਿੱਟਾ ਸ਼ਰੇਆਮ ਵਿਕਦਾ। ਇਹ ਹਾਲਾਤ ਬਣਾ ਦਿਲ ਰੋਂਦਾ ਸੀ ਕਿ ਇਸ ਕਰਕੇ ਸਾਡੇ ਸ਼ਹੀਦ ਸ਼ਹਾਦਤ ਦੇ ਗਏ ਕਿ ਇਹ ਲੋਕ ਚਿੱਟਾ ਵੇਚਣਗੇ। ਸਾਡਾ ਰੰਗ ਹੁੰਦਾ ਸੀ ਬਸੰਤੀ, ਸਾਡਾ ਰੰਗ ਹੁੰਦਾ ਸੀ ਕੇਸਰੀ, ਪੰਜਾਬ ਦਾ ਰੰਗ ਬਣਾ ਕੇ ਰੱਖ ਦਿੱਤਾ ਚਿੱਟਾ। ਸਾਡਾ ਚਿੱਟੇ ਨਾਲ ਕੀ ਲੈਣਾ ਦੇਣਾ? ਅਕਾਲ ਪੁਰਖ ਦੀ ਐਸੀ ਕਿਰਪਾ ਹੋਈ ਕਿ ਦੋ ਹਜ਼ਾਰ ਬਾਈ ਦੇ ਵਿੱਚ ਸਾਡੇ ਵਰਗੇ ਆਮ ਘਰਾਂ ਦੇ ਨੌਜਵਾਨ, ਬੜੇ ਸਾਧਾਰਨ ਪਰਿਵਾਰ ਤੋਂ ਆਉਂਦੇ ਆ, ਲਗਭਗ ਗਿਆਰਾਂ ਬਾਰਾਂ ਸਾਲ ਪਹਿਲਾਂ ਅਰਵਿੰਦ ਜੀ ਦੇ ਨਾਲ ਮੁਲਾਕਾਤ ਹੋਈ ਇਸ ਦੇਸ਼ ਦੀ ਰਾਜਨੀਤੀ ਨੂੰ ਬਦਲਣ ਦੇ ਲਈ ਕਿ ਸ਼ਹੀਦ ਆਜ਼ਮ ਸ਼ਹੀਦ ਭਗਤ ਸਿੰਘ ਸਾਡੇ ਆਈਡਲ ਸੀ। ਅਸੀਂ ਤਾਂ ਅੰਦੋਲਨ ਚ ਆਏ, ਸਾਨੂੰ ਸੀ ਮੁਲਕ ਬਦਲਣਾ, ਦੇਸ਼ ਬਦਲਣਾ। ਉਸ ਤੋਂ ਬਾਅਦ ਪਾਰਟੀ ਬਣੀ, ਦਿੱਲੀ 'ਚ ਸਰਕਾਰ ਬਣੀ, ਦਿੱਲੀ ਦੇ ਕੰਮ ਅੱਜ ਪੂਰੇ ਦੁਨੀਆ 'ਚ ਬੋਲ ਰਹੇ ਆ। ਤੇ ਉਸ ਤੋਂ ਬਾਅਦ ਪੰਜਾਬ ਦੇ ਵਿੱਚ ਸਰਕਾਰ ਬਣੀ, ਸਾਡੇ ਵਰਗੇ ਆਮ ਘਰ ਦੇ, ਸਵਨਾ ਸਾਹਿਬ ਮੇਰੇ ਭਰਾ ਬੈਠੇ ਆ, ਗੋਲਡੀ ਜੀ, ਅਸੀਂ ਸਾਡੇ ਵਰਗੇ ਨੌਜਵਾਨ ਜਿਨ੍ਹਾਂ ਨੂੰ ਬਾਕੀ ਕੋਈ ਹੋਰ ਪਾਰਟੀ ਕੋਈ ਟਿਕਟ ਦੇਣ ਬਾਰੇ ਸੋਚ ਵੀ ਨਹੀਂ ਸਕਦੇ ਸੀ, ਸਾਡੀ ਪਾਰਟੀਆਂ ਨੇ ਸਾਨੂੰ ਟਿਕਟ ਦਿੱਤੀ, ਐਮਐਲਏ ਬਣਾਇਆ ਤੇ ਮੈਨੂੰ ਪੰਜਾਬ ਦੇ ਇਤਿਹਾਸ ਦਾ ਸਭ ਤੋਂ ਨੌਜਵਾਨ ਮੰਤਰੀ ਬਣਾਇਆ ਤੇ ਮੈਨੂੰ ਮਹਿਕਮਾ ਦਿੱਤਾ ਜੋ ਮਹਿਕਮਾ ਅਰਵਿੰਦ ਕੇਜਰੀਵਾਲ ਜੀ ਦੇ ਦਿਲ ਦੇ ਸਭ ਤੋਂ ਕਲੋਜ਼, ਸਭ ਤੋਂ ਨੇੜੇ, ਸਿੱਖਿਆ ਮਹਿਕਮਾ। ਤੇ ਦੋ ਹਜ਼ਾਰ ਬਾਈ ਦੇ ਸਕੂਲਾਂ ਦੇ ਕੀ ਹਾਲਾਤ ਸੀ ਤੁਹਾਨੂੰ ਪਤਾ, ਤੁਸੀਂ ਜਾਣਦੇ ਹੋ। ਮੈਂ ਤਾਂ ਹਮੇਸ਼ਾ ਜਾ ਕੇ ਦੇਖਿਆ, ਇੰਨੇ ਮਹਾਨ ਟੀਚਰਸ ਟੀਚਰਸ ਆਪਣੀ ਜੇਬ ਤੋਂ ਪੈਸੇ ਲਾ ਲਾ ਕੇ ਸਕੂਲ ਸਾਂਭਦੇ ਸੀ, ਪਰ ਸਰਕਾਰਾਂ ਨੇ ਕੋਈ ਪਰਵਾਹ ਨਹੀਂ ਕੀਤੀ। ਆਪਣੇ ਬੱਚੇ ਪੜ੍ਹਦੇ ਸੀ ਪ੍ਰਾਈਵੇਟ ਸਕੂਲਾਂ 'ਚ, ਮਹਿੰਗੇ ਸਕੂਲਾਂ 'ਚ, ਤੇ ਸਰਕਾਰੀ ਸਕੂਲਾਂ 'ਚ ਸਿਰਫ ਗਰੀਬਾਂ ਦੇ ਬੱਚੇ, ਦਲਿਤਾਂ ਦੇ ਬੱਚੇ, ਮਨਰੇਗਾ ਕੰਮ, ਤੇ ਕਿਸੇ ਨੂੰ ਪਰਵਾਹ ਨਹੀਂ ਸੀ। ਪਰ ਤਿੰਨ ਸਾਲ 'ਚ ਸਾਡੇ ਪਰਿਵਾਰ ਨੇ, ਸਾਡੇ ਸਿੱਖਿਆ ਪਰਿਵਾਰ ਨੇ ਮਾਨ ਸਾਹਿਬ ਦੀ ਰਹਿਨੁਮਾਈ ਹੇਠ ਅੱਜ ਪੂਰੇ ਦੇਸ਼ ਤੇ ਦੁਨੀਆ ਦੇ ਵਿੱਚ ਝੰਡੇ ਗੱਡ ਦਿੱਤੇ। ਅਗਰ ਮੈਂ ਗੱਲ ਕਰਾਂ ਇਨਫਰਾਸਟ੍ਰਕਚਰ ਦੇ ਵਿੱਚ, ਅੱਜ ਸਾਨੂੰ ਮਾਣ ਹੈ ਕਿ ਪੰਜਾਬ ਦੇ ਵਿੱਚ ਇੱਕ ਵੀ ਸਰਕਾਰੀ ਸਕੂਲ ਐਦਾਂ ਦਾ ਨਹੀਂ ਜਿੱਥੇ ਚਾਰ ਦੀਵਾਰੀ ਨਾ ਹੋਵੇ।
ਪੰਜਾਬ ਦੇ ਅਠਾਈ ਲੱਖ ਬੱਚਿਆਂ ਵਿੱਚੋਂ ਇੱਕ ਵੀ ਬੱਚਾ ਏਦਾਂ ਦੀ ਨਹੀਂ ਜੋ ਜ਼ਮੀਨ ਤੇ ਬੈਠਦਾ ਹੋਵੇ। ਹਰ ਸਕੂਲ ਦੇ ਵਿੱਚ ਸਾਫ਼ ਸੁਥਰੇ ਬਾਥਰੂਮ ਹਨ। ਕੋਈ ਸੋਚ ਵੀ ਨਹੀਂ ਸਕਦਾ ਸੀ ਸਰਕਾਰੀ ਸਕੂਲਾਂ security guard, campus manager, bus service, school of eminence, ਇੰਨੀ ਸ਼ਾਨਦਾਰ ਯੂਨੀਫਾਰਮ, ਕਿਤਾਬਾਂ ਟਾਈਮ ਤੇ, ਇਹ ਸਭ ਕੁਝ ਤੁਸੀਂ ਕਰਕੇ ਦਿਖਾਇਆ। ਇਹ ਸਾਡੇ ਟੀਚਰਾਂ ਦਾ ਕਮਾਲ ਹੈ। ਤੇ ਹੁਣੀ ਇਸ ਸਾਲ ਦੇ ਨਤੀਜੇ, ਜੇਈ ਐਡਵਾਂਸ ਦੋ ਸੌ ਸੱਠ ਬੱਚੇ, ਜੇਈ ਮੇਨਸ ਚੁਤਾਲੀ ਬੱਚੇ, ਨੀਟ ਦੇ ਵਿੱਚ ਅੱਠ ਸੌ ਤੋਂ ਵੱਧ ਬੱਚੇ, ਬੋਰਡ ਦੇ ਨਤੀਜੇ ਸ਼ਾਨਦਾਰ ਤੇ ਭਾਰਤ ਸਰਕਾਰ ਵੱਲੋਂ ਕਰਵਾਇਆ ਗਿਆ ਸਰਵੇਖਣ ਨੈਸ਼ਨਲ ਅਸੈਸਮੈਂਟ ਸਰਵੇ ਪੰਜਾਬ ਨੰਬਰ ਇੱਕ ਤੇ ਆਇਆ। ਦੋ ਤਿੰਨ ਦਿਨ ਪਹਿਲਾਂ ਜੀ ਦਿੱਲੀ ਦੇ ਵਿੱਚ ਇੱਕ ਮੀਟਿੰਗ ਹੋਈ, ਕੇਂਦਰੀ ਸਿੱਖਿਆ ਮੰਤਰੀ ਨੇ ਸਾਰੇ ਦੇਸ਼ ਦੇ ਸਿੱਖਿਆ ਮੰਤਰੀ ਬੁਲਾਏ। ਉੱਥੇ ਯਕੀਨ ਮੰਨਿਓ ਬਹੁਤ ਸਾਰੇ ਸੂਬਿਆਂ ਦੇ ਸਿੱਖਿਆ ਮੰਤਰੀ ਨੇ, ਕੋਈ ਕਿਤੇ ਬੀਜੇਪੀ ਦੀ ਸਰਕਾਰ ਹੈ, ਕਿਤੇ ਕਾਂਗਰਸ ਦੀ ਸਰਕਾਰ ਹੈ, ਉਹਨੇ ਕਿਹਾ ਸਾਡੀ ਹਰ ਮੀਟਿੰਗ ਦੇ ਵਿੱਚ ਪੰਜਾਬ ਦੇ ਸਿੱਖਿਆ ਮਾਡਲ ਦੀ ਚਰਚਾ ਹੁੰਦੀ ਹੈ। ਅਸੀਂ ਆਫੀਸ਼ੀਅਲੀ ਤਾਂ ਤੁਹਾਡੇ ਕੋਲ ਨਹੀਂ ਆ ਸਕਦੇ, ਪਰ ਅਸੀਂ ਆਪਣੀ ਟੀਮ ਭੇਜਣਾ ਚਾਹੁੰਦੇ ਹਾਂ ਤੁਹਾਡੇ ਕੋਲੋਂ ਸਿੱਖਣ ਲਈ ਕਿ ਪੰਜਾਬ ਨੇ ਇਦਾਂ ਦਾ ਕਿਵੇਂ ਕਰ ਦਿੱਤਾ, ਕਿਵੇਂ ਹਰ ਜਗ੍ਹਾ ਪੰਜਾਬ ਨੰਬਰ ਇੱਕ ਤੇ ਆ ਰਿਹਾ ਸਿੱਖਿਆ ਮਾਡਲ 'ਚ। ਮੈਂ ਉਹਨਾਂ ਨੂੰ ਕਿਹਾ ਸਾਡੇ ਟੀਚਰਾਂ ਦਾ ਕਮਾਲ ਹੈ, ਜੋ ਅਧਿਆਪਕ ਹੈ ਆਪ ਸਭ ਦਾ ਕਮਾਲ ਹੈ। ਅੱਜ ਦਾ ਮਕਸਦ ਹੋਰ ਵੱਡਾ ਹੈ। ਮੈਂ ਜਿੱਥੋਂ ਗੱਲ ਸ਼ੁਰੂ ਕੀਤੀ, ਅਸੀਂ ਕਿਉਂ ਰਾਜਨੀਤੀ 'ਚ ਆਏ। ਪੰਜਾਬ ਦਾ ਇਤਿਹਾਸ ਦੇਖੋ, ਦੁਨੀਆ ਦਾ ਸਭ ਤੋਂ ਵਧੀਆ ਰਾਜ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਪੰਜਾਬ 'ਚ। ਇਹ ਉਹ ਧਰਤੀ ਹੈ ਗੁਰੂਆਂ ਪੀਰਾਂ ਦੀ, ਇਹ ਉਹ ਇਹ ਧਰਤੀ ਹੈ ਗਦਰੀ ਬਾਬਿਆਂ ਦੀ, ਇਹ ਧਰਤੀ ਹੈ ਜਿੱਥੇ ਸਾਡੇ ਸ਼ਹੀਦ ਆਜ਼ਮ ਸ਼ਹੀਦ ਭਗਤ ਸਿੰਘ ਨੇ ਤੇਈ ਸਾਲ ਸ਼ਹਾਦਤ ਦੇ ਦਿੱਤੀ, ਸ਼ਹੀਦ ਸੁਖਦੇਵ ਥਾਪਰ ਚੌਵੀ ਸਾਲ ਦੇ ਸਨ, ਸ਼ਹੀਦ ਕਰਤਾਰ ਸਿੰਘ ਸਰਾਭਾ ਉੱਨੀ ਸਾਲ ਦੇ ਸਨ ਕਿ ਮੁਲਕ ਆਜ਼ਾਦ ਕਰਾਣਾ, ਧਰਤੀ ਆਜ਼ਾਦ ਕਰਾਣੀ। ਤੇ ਸੋਚ ਕੇ ਦੇਖੋ, ਸਿਰਫ ਪੰਜਾਹ ਸੱਠ ਸਾਲਾਂ 'ਚ ਹੀ ਇੱਥੇ ਇਦਾਂ ਦੀਆਂ ਸਰਕਾਰਾਂ ਆ ਗਈਆਂ ਜੋ ਨਸ਼ੇ ਵਿਕਾਉਣ ਲੱਗ ਗਈਆਂ। ਮੈਂ ਇੱਕ ਅੰਕੜਾ ਰਿਸਰਚ ਕਰ ਰਿਹਾ ਸੀ ਪਿਛਲੇ ਦਿਨੀ ਵਿਧਾਨ ਸਭਾ 'ਚ ਬੋਲਣ ਦੇ ਲਈ, ਮੈਂ ਬਹੁਤ ਅੰਕੜੇ ਰਿਸਰਚ ਕਰ ਰਿਹਾ ਸੀ ਕਿਤੇ ਕਿ ਪੰਜਾਬ ਦੇ ਉੱਤੇ ਤੋਹਮਤ ਲੱਗੀ ਕਿੱਥੋਂ, ਪੰਜਾਬ 'ਚ ਨਸ਼ਾ ਸ਼ੁਰੂ ਕਦੋਂ ਹੋਇਆ। ਅਸੀਂ ਤਾਂ ਕਦੀ ਕਿਤੇ ਇਤਿਹਾਸ 'ਚ ਨਹੀਂ ਪੜ੍ਹਦੇ। ਤੁਸੀਂ ਵੀਹ ਤੀਹ ਸਾਲ ਪਿੱਛੇ ਚਲੇ ਜਾਓ, ਸਾਨੂੰ ਸਿਰਫ ਤੁਹਾਡੇ ਪੰਜਾਬ ਦੀ ਮਹਾਨਤਾ ਦਿਖਦੀ ਹੈ, ਸਾਨੂੰ ਸ਼ਹਾਦਤਾਂ ਦਿਖਦੀਆਂ, ਕੁਰਬਾਨੀਆਂ ਦਿਖਦੀਆਂ, ਖਿਡਾਰੀ ਦਿਖਦੇ ਆ। ਫਿਰ ਇਹ ਪ੍ਰੋਬਲਮ ਕਿੱਥੋਂ ਸ਼ੁਰੂ ਹੋਈ? ਤਾਂ ਮੈਨੂੰ ਇੱਕ ਅੰਕੜਾ ਮਿਲਿਆ, ਦੋ ਹਜ਼ਾਰ ਨੌ ਦੇ ਵਿੱਚ ਸਿਰਫ ਕੁਝ ਹਜ਼ਾਰ ਸਿਰਫ ਕੁਝ ਹਜ਼ਾਰ ਲੋਕ ਇਸ ਨਸ਼ੇ ਦੇ ਦਲਦਲ 'ਚ ਸੀ ਤੇ ਦੋ ਹਜ਼ਾਰ ਪੰਦਰਾਂ ਤੱਕ ਸਾਢੇ ਨੌ ਲੱਖ ਉਹ ਅੰਕੜਾ ਹੋ ਗਿਆ, ਸਾਢੇ ਨੌ ਲੱਖ, ਦੋ ਹਜ਼ਾਰ ਨੌ ਤੋਂ ਲੈ ਕੇ ਦੋ ਹਜ਼ਾਰ ਪੰਦਰਾਂ। ਹੁਣ ਤੁਸੀਂ ਸਮਝ ਲਓ, ਕਿ ਕੌਣ ਸੀ ਦੋ ਹਜ਼ਾਰ ਨੌਂ ਤੋਂ ਦੋ ਹਜ਼ਾਰ ਪੰਦਰਾਂ ਤੱਕ। ਤੇ ਪੰਜਾਬ ਦੇ ਵਿੱਚ ਇਦਾਂ ਦੇ ਗਾਣੇ ਬਣੇ ਜਿਹੜੇ ਸਾਡਾ ਸੰਗੀਤ ਹੁੰਦਾ ਨਾ, ਉਹ ਜੋ ਆਲੇ ਦੁਆਲੇ ਦਾ ਵਾਤਾਵਰਨ ਉਹ ਦਿਖਾਉਂਦਾ। ਪੰਜਾਬ ਦੇ ਇੱਕ ਨਾਮੀ ਗਾਇਕ ਨੇ ਗਾਣਾ ਗਾਇਆ, ਸਰਕਾਰਾਂ ਹੀ ਵਿਕਾਉਂਦੀਆਂ ਤਾਂ ਚਿੱਟਾ ਸ਼ਰੇਆਮ ਵਿਕਦਾ। ਇਹ ਹਾਲਾਤ ਬਣਾ ਦਿਲ ਰੋਂਦਾ ਸੀ ਕਿ ਇਸ ਕਰਕੇ ਸਾਡੇ ਸ਼ਹੀਦ ਸ਼ਹਾਦਤ ਦੇ ਗਏ ਕਿ ਇਹ ਲੋਕ ਚਿੱਟਾ ਵੇਚਣਗੇ। ਸਾਡਾ ਰੰਗ ਹੁੰਦਾ ਸੀ ਬਸੰਤੀ, ਸਾਡਾ ਰੰਗ ਹੁੰਦਾ ਸੀ ਕੇਸਰੀ, ਪੰਜਾਬ ਦਾ ਰੰਗ ਬਣਾ ਕੇ ਰੱਖ ਦਿੱਤਾ ਚਿੱਟਾ। ਸਾਡਾ ਚਿੱਟੇ ਨਾਲ ਕੀ ਲੈਣਾ ਦੇਣਾ? ਪਰ ਇਹ ਮਾਨ ਸਾਹਿਬ ਦੀ ਸਰਕਾਰ ਨੂੰ, ਸਾਨੂੰ ਸਭ ਨੂੰ ਅਰਵਿੰਦ ਕੇਜਰੀਵਾਲ ਜੀ ਤੇ ਗੁਰੂ ਸਾਹਿਬ ਨੇ ਬਖਸ਼ਿਸ਼ ਕੀਤੀ ਕਿ ਮਹਾਨ ਕੰਮ ਸਾਨੂੰ ਮਿਲਿਆ। ਤੇ ਯੁੱਧ ਨਸ਼ੇ ਵਿਰੁੱਧ ਦੇ ਵਿੱਚ ਹੁਣ ਇਦਾਂ ਦੀ ਸਰਕਾਰ ਹੈ ਜਿਹੜਾ ਕਿ ਜਿਹੜੀ ਕਹਿੰਦੀ ਕੋਈ ਮਰਜ਼ੀ ਹੋਵੇ, ਆਪਣਾ ਹੋਇਆ ਪਰਾਇਆ ਹੋਵੇ, ਅਮੀਰ ਹੋਵੇ ਗਰੀਬ ਹੋਵੇ, ਫਲਾਣੇ ਦਾ ਸਾਲਾ ਹੋਵੇ, ਫਲਾਣੇ ਦਾ ਜੀਜਾ ਹੋਵੇ, ਕਿਸੇ ਦਾ ਪੁੱਤ ਹੋਵੇ, ਜਿਹੜਾ ਪੰਜਾਬ 'ਚ ਨਸ਼ਾ ਵੇਚੂਗਾ ਉਹ ਜੇਲ੍ਹ ਦੇ ਵਿੱਚ ਜਾਊਗਾ ਤੇ ਉਹਦੀ ਪ੍ਰਾਪਰਟੀ ਜ਼ਬਤ ਹੋਊਗੀ। ਨਸ਼ੇ ਉੱਤੇ ਕਿਸੇ ਨਾਲ ਕੋਈ ਲਿਹਾਜ਼, ਕਿਸੇ ਨਾਲ ਕੋਈ ਲਿਹਾਜ਼ ਨਹੀਂ। ਤੇਈ ਹਜ਼ਾਰ ਤੋਂ ਵੱਧ ਬੰਦੇ ਚੱਕ ਕੇ ਜੇਲ੍ਹਾਂ 'ਚ ਪਾ ਦਿੱਤੇ ਮਾਨ ਸਾਹਿਬ ਨੇ। ਇੱਕ ਹਜ਼ਾਰ ਕਿੱਲੇ ਤੋਂ ਕਿਲੋ ਤੋਂ ਵੱਧ ਚਿੱਟਾ ਜਿਹੜਾ ਸੀਜ਼ ਕੀਤਾ, ਛੇ ਸੌ ਕਰੋੜ ਤੋਂ ਵੱਧ ਪ੍ਰਾਪਰਟੀਆਂ ਜ਼ਬਤ ਕਰਤੀਆਂ, ਛੇ ਸੌ ਕਰੋੜ ਦੀ ਪ੍ਰਾਪਰਟੀ ਜ਼ਬਤ ਕਰਨ ਦੀ ਫਾਈਲਾਂ ਪਈਆਂ। ਪੰਜਾਬ ਪੁਲਿਸ ਅੱਜ ਆਪਣਾ ਕੰਮ ਕਰ ਰਹੀ ਹੈ, ਸਰਕਾਰ ਆਪਣਾ ਕੰਮ ਕਰ ਰਹੀ ਹੈ। ਦੂਜਾ ਕੰਮ ਸੀ ਸਾਡਾ ਸਮਾਜ ਦਾ ਕਿ ਅਸੀਂ ਜਿਹੜੇ ਬੱਚੇ ਇਸ ਦਲਦਲ ਦੇ ਵਿੱਚ ਉਹਨਾਂ ਨੂੰ ਵਾਪਸ ਲੈ ਕੇ ਆਈਏ। ਸਿਹਤ ਮਹਿਕਮਾ ਆਪਣਾ ਕੰਮ ਕਰ ਰਿਹਾ। ਮੈਂ ਆਪਣੇ ਰੋਪੜ ਜ਼ਿਲ੍ਹੇ ਦੀ ਗੱਲ ਕਰਾਂ, ਸਿਰਫ ਦਸ ਬੈੱਡ ਸੀਗੇ ਡੀ ਐਡਿਕਸ਼ਨ ਸੈਂਟਰ 'ਚ, ਅੱਜ ਡੇਢ ਸੌ ਬੈੱਡ ਹੈ। ਬੱਚਿਆਂ ਦਾ ਇਲਾਜ ਹੋ ਰਿਹਾ, ਬੱਚਿਆਂ ਦੀ ਸਕਿਲਿੰਗ ਹੋ ਰਹੀ ਹੈ ਤਾਂ ਕਿ ਸਾਡੇ ਬੱਚੇ ਇਸ ਦਲਦਲ ਚੋਂ ਵਾਪਸ ਆ ਕੇ, ਸਾਡੇ ਨੌਜਵਾਨ ਵੀਰ, ਸਾਡੀਆਂ ਭੈਣਾਂ ਜੋ ਇਸ ਦਲਦਲ 'ਚ ਫਸੀਆਂ ਵਾਪਸ ਆਉਣ ਮੇਨ ਸਟ੍ਰੀਮ 'ਚ। ਜਿੱਥੇ ਕੰਮ ਹੋ ਰਿਹਾ, ਹੁਣ ਸਭ ਤੋਂ ਵੱਡਾ ਕੰਮ ਸਾਡਾ, ਸਾਡੇ ਪਰਿਵਾਰ ਦਾ, ਸਿੱਖਿਆ ਮਹਿਕਮੇ ਦਾ ਪਰਿਵਾਰ, ਕਿਉਂਕਿ ਤੁਸੀਂ, ਤੁਹਾਡੇ ਕੋਲ ਪੰਜਾਬ ਦਾ ਭਵਿੱਖ ਹੈ, ਤੁਹਾਡੇ ਕਲਾਸਰੂਮਾਂ 'ਚ ਪੰਜਾਬ ਦਾ ਭਵਿੱਖ ਬੈਠਾ ਆਪਣੇ। ਇਸ ਕਰਕੇ ਅੱਜ ਤੋਂ ਇਸ ਪਾਠਕ੍ਰਮ ਦੇ ਰਾਹੀਂ ਨੌਵੀਂ ਕਲਾਸ ਤੋਂ ਲੈ ਕੇ ਬਾਰ੍ਹਵੀਂ ਤੱਕ ਦੇ ਹਰ ਬੱਚੇ ਨੂੰ ਆਪਾਂ ਇੱਕ ਤਰੀਕੇ ਨਾਲ ਤਿਆਰ ਕਰਨਾ ਹੈ। ਪਹਿਲੀ ਗੱਲ ਕਿ ਉਹ ਆਪ ਕਦੀ ਨਸ਼ੇ ਦੇ ਦਲਦਲ 'ਚ ਨਾ ਜਾਵੇ। ਦੂਜੀ ਗੱਲ, ਆਪਣੇ ਆਲੇ ਦੁਆਲੇ ਨੂੰ ਵੀ ਉਹ ਕਿਸੇ ਨੂੰ ਜਾਣ ਨਹੀਂ ਦਊਗਾ। ਯਕੀਨ ਮੰਨਿਓ, ਜੇ ਅਗਰ ਆਪਾਂ ਇਹ ਸ਼ੁਭ ਕੰਮ ਕਰ ਦਿੱਤਾ ਤਾਂ ਸ਼ਹੀਦ ਆਜ਼ਮ ਸ਼ਹੀਦ ਭਗਤ ਸਿੰਘ ਨੂੰ ਇਸ ਤੋਂ ਵੱਡੀ ਕੋਈ ਸ਼ਰਧਾਂਜਲੀ ਨਹੀਂ ਹੋਊਗੀ। ਤੇ ਮੈਨੂੰ ਪੂਰਨ ਸਮਰਥਨ, ਮੈਨੂੰ ਪੂਰਨ ਯਕੀਨ ਹੈ ਕਿ ਅੱਜ ਤੱਕ ਜੋ ਕੁਝ ਵੀ ਆਪਾਂ ਰਲ ਮਿਲ ਕੇ ਕੀਤਾ ਹੈ, ਜੋ ਕੁਝ ਵੀ ਆਪਾਂ ਮਿੱਥਿਆ, ਆਪਾਂ ਉਹਦੇ 'ਚ ਆਪਾਂ ਉਹਦੇ 'ਚ ਕਾਮਯਾਬ ਹੋਏ ਹਾਂ ਤੇ ਅੱਜ ਦੇ ਇਸ ਸ਼ੁਭ ਕੰਮ ਦੇ ਵਿੱਚ ਵੀ ਗੁਰੂ ਸਾਹਿਬ ਸਹਾਈ ਹੋਣਗੇ। ਤੇ ਸਿੱਖਿਆ ਮਹਿਕਮਾ ਪੰਜਾਬ ਦੇ ਉੱਤੇ ਜਿਹੜਾ ਤੋਹਮਤ ਲੱਗੀ ਹੈ, ਪੰਜਾਬ ਦੇ ਉੱਤੇ ਜਿਹੜਾ ਦਾਗ ਲੱਗਿਆ, ਪੰਜਾਬ ਨੂੰ ਜਿਹੜੀ ਇਹ ਨਜ਼ਰ ਲੱਗੀ ਹੈ, ਇਸ ਨੂੰ ਉਤਾਰਨ ਦੇ ਵਿੱਚ ਸਿੱਖਿਆ ਮਹਿਕਮਾ ਸਭ ਤੋਂ ਵੱਡਾ ਵੱਡਾ ਜਿਹੜਾ ਰੋਲ ਹੈ ਉਹ ਅਦਾ ਕਰੂਗਾ। ਆਪ ਸਭ ਦਾ, ਸਾਰੇ ਅਧਿਆਪਕਾਂ ਦਾ ਬਹੁਤ ਬਹੁਤ ਧੰਨਵਾਦ। ਤੇ ਮੈਂ ਮੇਰੇ ਵੱਲੋਂ ਬਤੌਰ ਸਿੱਖਿਆ ਮੰਤਰੀ ਆਪ ਸਭ ਨੂੰ ਬੇਨਤੀ ਹੈ ਕਿ ਇਸ ਨੂੰ ਸਿਰਫ ਇੱਕ ਸਰਕਾਰੀ ਮੁਹਿੰਮ ਨਾ ਮੰਨਦੇ ਹੋਏ, ਇਸ ਨੂੰ ਇੱਕ ਪੁੰਨ ਦਾ ਕੰਮ ਮੰਨਦੇ ਹੋਏ, ਪੰਜਾਬ ਪ੍ਰਤੀ, ਦੇਸ਼ ਪ੍ਰਤੀ ਆਪਣਾ ਫਰਜ਼ ਮੰਨਦੇ ਹੋਏ ਇਸ ਨੂੰ ਆਪਾਂ ਦਿਲੋਂ ਕਰਨਾ ਤੇ ਆਪਣੇ ਬੱਚਿਆਂ ਨੂੰ ਤਿਆਰ ਕਰਨਾ। ਬਹੁਤ ਬਹੁਤ ਧੰਨਵਾਦ ਸਰ, thank you.
ਬਹੁਤ।